ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਜਾਂ ਪੰਜਾਬੀਆਂ ਵਾਸਤੇ ਬਹੁਤ ਵੱਡੀਆਂ ਖਬਰਾਂ ਨਿਕਲ ਕਰ ਸਾਹਮਣੇ ਆਈਆਂ ਨੇ। ਪੰਜਾਬ ਦੇ ਅੰਦਰ ਦੋਸਤੋ ਗੇ ਪਰੇਡ ਹੋਣ ਵਾਲੀ ਹੈ। 27 ਅਪ੍ਰੈਲ ਨੂੰ ਇਹ ਜਿਹੜੀ ਗੇ ਪਰੇਡ ਹੈ ਅੰਮ੍ਰਿਤਸਰ ਦੇ ਵਿੱਚ ਹੋਣ ਵਾਲੀ ਹੈ। ਇਸ ਦੇ ਉੱਤੇ ਬਾਬਾ ਪਰਮਜੀਤ ਸਿੰਘ ਅਕਾਲੀ ਜੀ ਨੇ ਵੀਡੀਓ ਪਾ ਕੇ ਇਹਨਾਂ ਗੇ ਪਰੇਡ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਔਰ ਇੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਇਸ ਦਾ ਵੀਡੀਓ ਤੁਹਾਨੂੰ ਅੱਗੇ ਚੱਲ ਕੇ
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਵੀ ਪੰਜਾਬ ਤੇ ਕੋਈ ਚੀਜ਼ਾਂ ਹੋਈਆਂ ਨੇ, ਪੰਜਾਬ ਦੇ ਅੰਦਰ ਹਲਚਲ ਹੋਈ ਹੈ ਤੇ ਹਮੇਸ਼ਾ ਸਿੱਖ ਫਰੰਟ ਲਾਈਨ ਤੇ ਆਏ ਨੇ। ਹਮੇਸ਼ਾ ਸਿੱਖਾਂ ਨੇ ਪੰਜਾਬ ਦੀ ਹਿਫਾਜ਼ਤ ਕੀਤੀ ਹੈ, ਪੰਜਾਬ ਦੇ ਲਈ ਖੜੇ ਹੋਏ ਨੇ, ਪੰਜਾਬ ਦੇ ਲਈ ਸਟੈਂਡ ਲਿਆ ਹੈ। ਤੇ ਹੁਣ ਵੀ ਇੰਜ ਹੋਇਆ, ਅੰਮ੍ਰਿਤਸਰ ਦੇ ਅੰਦਰ ਗੇ ਪਰੇਡ ਦੇ ਮੌਕੇ ਤੇ ਨਿਹੰਗ ਸਿੱਖਾਂ ਦਾ, ਨਿਹੰਗ ਸਿੰਘਾਂ ਦਾ ਜਿਹੜਾ ਰਿਐਕਸ਼ਨ ਹੈ, ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਬਹੁਤ ਜ਼ਿਆਦਾ ਚੀਜ਼ਾਂ ਹਲਚਲ ਦੇ ਅੰਦਰ ਨੇ ਅੰਮ੍ਰਿਤਸਰ ਦੇ ਅੰਦਰ। ਤੇ ਦੂਸਰੀ ਤਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਹੈ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਪੰਜਾਬ ਆ ਰਹੇ ਨੇ 22 ਜਾਂ 23 ਤਰੀਕ ਨੂੰ। ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਜਾਂ ਪੰਜਾਬੀਆਂ ਵਾਸਤੇ ਬਹੁਤ ਵੱਡੀਆਂ ਖਬਰਾਂ ਨਿਕਲ ਕਰ ਸਾਹਮਣੇ ਆਈਆਂ ਨੇ। ਪੰਜਾਬ ਦੇ ਅੰਦਰ ਦੋਸਤੋ ਗੇ ਪਰੇਡ ਹੋਣ ਵਾਲੀ ਹੈ। 27 ਅਪ੍ਰੈਲ ਨੂੰ ਇਹ ਜਿਹੜੀ ਗੇ ਪਰੇਡ ਹੈ ਅੰਮ੍ਰਿਤਸਰ ਦੇ ਵਿੱਚ ਹੋਣ ਵਾਲੀ ਹੈ। ਇਸ ਦੇ ਉੱਤੇ ਬਾਬਾ ਪਰਮਜੀਤ ਸਿੰਘ ਅਕਾਲੀ ਜੀ ਨੇ ਵੀਡੀਓ ਪਾ ਕੇ ਇਹਨਾਂ ਗੇ ਪਰੇਡ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਔਰ ਇੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਇਸ ਦਾ ਵੀਡੀਓ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਦੂਸਰਾ ਵੀਡੀਓ ਤੁਹਾਨੂੰ ਦਿਖਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਔਰ ਤੀਸਰਾ ਵੀਡੀਓ ਤੁਹਾਨੂੰ ਦਿਖਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਵੀ ਇਹਨਾਂ ਜੋ ਗੇ ਪਰੇਡ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਹਨਾਂ ਦੀ ਗੇ ਪਰੇਡ ਤਾਂ ਨਾ ਹੋਵੇ, ਪਰ ਇਹਨਾਂ ਦੀ ਗੇ ਪਰੇਡ ਜੋ ਹੈ ਉਹ ਜ਼ਰੂਰ ਹੋ ਸਕਦੀ ਹੈ। ਇਸ ਤੋਂ ਇਲਾਵਾ ਦੋਸਤੋ, ਅਗਲਾ ਵੀਡੀਓ ਤੁਹਾਨੂੰ ਦਿਖਾਵਾਂਗੇ ਆਰਐਸਐਸ ਦੇ ਨਾਲ ਜੁੜਿਆ ਹੋਇਆ। ਆਰਐਸਐਸ ਵਾਲਿਆਂ ਨੇ ਉੱਤਰਾਖੰਡ ਦੇ ਇੱਕ ਪਿੰਡ ਗਦਰਪੁਰ ਦੇ ਵਿੱਚ ਪਹੁੰਚ ਕੇ ਕੈਂਪ ਲਗਾਇਆ ਔਰ ਉੱਥੇ ਰਹਿਣ ਵਾਲੇ ਜਿੰਨੇ ਵੀ ਸਿੱਖ ਲੋਕ ਨੇ ਜਾਂ ਉੱਥੇ ਪਹੁੰਚ ਕੇ ਇਹਨਾਂ ਨੇ ਲੋਕਾਂ ਨੂੰ ਸਿੱਖ ਬਣਾ ਦਿੱਤਾ ਜਾਂ ਕੀ ਕੀਤਾ, ਇਸ ਦਾ ਵੀਡੀਓ ਤੁਸੀਂ ਇੱਥੇ ਦੇਖ ਸਕਦੇ ਜੇ। ਪਤਾ ਹੀ ਨਹੀਂ ਲੱਗਦਾ ਪਿਆ ਕਿ ਇਹਨਾਂ ਨੇ ਇਹਨਾਂ ਨੂੰ ਆਰਐਸਐਸ ਵਾਲਾ ਬਣਾ ਦਿੱਤਾ ਜਾਂ ਆਰਐਸਐਸ ਵਾਲੇ ਇੱਥੇ ਪੈਦਾ ਹੋਏ ਸੀਗੇ ਜਾਂ ਪਿੰਡ ਹੀ ਆਰਐਸਐਸ ਵਾਲਿਆਂ ਦਾ ਸੀ ਇਹ ਉੱਤਰਾਖੰਡ ਦੇ ਵਿੱਚ। ਪੂਰੀ ਖਬਰ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਇਸ ਤੋਂ ਇਲਾਵਾ ਵੱਡੀ ਖਬਰ ਤੁਹਾਨੂੰ ਦੱਸਾਂਗੇ, ਸਾਊਦੀ ਅਰਬ ਜਾਣ ਵਾਲੇ ਜਿਹੜੇ ਵੀਰ ਨੇ, ਸਾਊਦੀ ਅਰਬ ਜਾਣ ਵਾਲਿਆਂ ਨੂੰ ਵੀਜ਼ਾ ਨਹੀਂ ਮਿਲੂਗਾ। 14 ਦੇਸ਼ਾਂ ਦੇ ਉੱਤੇ ਸਾਊਦੀ ਅਰਬ ਵਾਲਿਆਂ ਨੇ ਰੋਕ ਲਾ ਦਿੱਤੀ ਹੈ। ਅਗਲੀ ਗੱਲ ਕਰਾਂਗੇ, ਡੋਨਲਡ ਟਰੰਪ ਦੇ ਉੱਤੇ ਵੀ ਯੂਰਪ ਦੇ ਦੇਸ਼ਾਂ ਨੇ ਰੋਕ ਲਾਉਣੀ ਸ਼ੁਰੂ ਕਰ ਦਿੱਤੀ। ਯੂਰਪੀਅਨ ਦੇਸ਼ਾਂ ਨੇ ਕਿਹਾ ਕਿ ਉਹ ਡੋਨਲਡ ਟਰੰਪ ਦੇ ਨਾਲ ਗੱਲ ਕਰਨਗੇ। ਡੋਨਲਡ ਟਰੰਪ ਨੇ ਜਿਸ ਪ੍ਰਕਾਰ ਦੇ ਨਾਲ ਬਾਕੀ ਦੇ ਦੇਸ਼ਾਂ ਦੇ ਉੱਤੇ ਟੈਰਿਫ ਲਾਇਆ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੀ ਵੱਡੀ ਖਬਰ ਆਉਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 22 ਅਪ੍ਰੈਲ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਊਗਾ ਔਰ ਪੰਜਾਬ ਮੁੜ ਵਾਪਸ ਆ ਸਕਦੇ ਨੇ। ਸੋ ਆਓ ਇਹਨਾਂ ਸਾਰੀਆਂ ਖਬਰਾਂ ਦੀ ਤੁਹਾਨੂੰ ਡਿਟੇਲ ਸਹਿਤ ਜਾਣਕਾਰੀ ਦਿੰਦੇ ਹਾਂ। ਜਿਨ੍ਹਾਂ ਵੀਰਾਂ ਨੇ ਸਾਡੇ ਪਿਛਲੇ ਵੀਡੀਓ ਨੂੰ ਦੇਖਿਆ, ਸਪੋਰਟ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਜਿਹੜੇ ਸਾਡੇ ਹਿੰਦੀ ਵੀਡੀਓ ਵੀ ਦੇਖਦੇ ਨੇ ਤਾਂ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੰਜਾਬੀ ਵੀਡੀਓ ਕੇਵਲ 10 ਮਿੰਟਾਂ ਦੇ ਵਿੱਚ ਰਿਕਾਰਡ ਹੋ ਕੇ 10 ਮਿੰਟਾਂ 'ਚ ਐਡਿਟ ਹੋ ਜਾਂਦਾ, ਪਰ ਹਿੰਦੀ ਵੀਡੀਓ ਐਡਿਟ ਕਰਨਾ, ਬਣਾਉਣਾ, ਰਿਕਾਰਡ ਕਰਨਾ 5-6 ਘੰਟੇ ਲਗਾਤਾਰ ਉਸ ਦੇ ਵਿੱਚ ਲੱਗ ਜਾਂਦੇ ਨੇ। ਹਿੰਦੀ ਦੇ ਵਿੱਚ ਸਾਨੂੰ ਵਧੇਰੇ ਮਿਹਨਤ ਕਰਨੀ ਪੈਂਦੀ ਹੈ।
ਇਸ ਕਰਕੇ ਕਿਰਪਾ ਕਰਕੇ ਹਿੰਦੀ ਵੀਡੀਓ ਨੂੰ ਵੀ ਸਪੋਰਟ ਕਰਿਆ ਕਰੋ। ਪੰਜਾਬੀ ਦੇ ਵਿੱਚ ਵੀਡੀਓ ਰਿਕਾਰਡ ਕਰਨਾ ਔਰ ਬਣਾਉਣਾ ਬਹੁਤ ਸਿੰਪਲ ਜਿਹੀ ਗੱਲ ਹੈ। ਸੋ ਆਓ ਸਾਰੇ ਤੋਂ ਪਹਿਲੀ ਵੱਡੀ ਖਬਰ ਤੁਹਾਨੂੰ ਦੱਸਦੇ ਹਾਂ ਭਾਈ ਬਾਬਾ ਪਰਮਜੀਤ ਸਿੰਘ ਅਕਾਲੀ ਜੀ ਵੱਲੋਂ। ਪੰਜਾਬ ਦੇ ਇਤਿਹਾਸ ਦੇ ਵਿੱਚ ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਾਸਤੇ ਸਿਰ ਦੇਣ ਦੀ ਗੱਲ ਆਈ ਹੈ ਜਾਂ ਪੰਜਾਬ ਵਾਸਤੇ ਲੜਾਈ ਕਰਨ ਦੀ, ਯੁੱਧ ਕਰਨ ਦੀ ਗੱਲ ਆਈ ਹੈ, ਤਾਂ ਹਮੇਸ਼ਾ ਹੀ ਸਿੱਖਾਂ ਨੇ, ਪੰਜਾਬੀਆਂ ਨੇ ਯੁੱਧ ਕੀਤਾ ਹੈ। ਕਿਸੇ ਵੀ ਹੋਰ ਕਮਿਊਨਿਟੀ ਨੇ, ਕਿਸੇ ਹੋਰ ਧਰਮ ਨੇ, ਨਾ ਕਿਸੇ ਪਹਾੜੀ ਨੇ, ਨਾ ਕਿਸੇ ਹਿੰਦੂ ਨੇ, ਐਸਸੀ ਨੇ, ਮੁਸਲਮਾਨ ਨੇ, ਕਿਸੇ ਨੇ ਵੀ ਪੰਜਾਬ ਵਾਸਤੇ ਸਿਰ ਨਹੀਂ ਦਿੱਤਾ। ਹਾਂ, ਭਲੇ ਹੀ ਉਹਨਾਂ ਨੇ ਆਪਣੀ ਕਮਿਊਨਿਟੀ ਵਾਸਤੇ ਸਿਰ ਦਿੱਤਾ ਹੋਵੇ, ਪਰ ਪੰਜਾਬ ਦੀ ਰੱਖਿਆ ਵਾਸਤੇ ਕਦੇ ਵੀ ਕਿਸੇ ਨੇ ਸਿਰ ਨਹੀਂ ਦਿੱਤਾ। ਬਾਬਾ ਪਰਮਜੀਤ ਸਿੰਘ ਅਕਾਲੀ ਜੀ ਨੇ ਵੀ ਇੱਥੇ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਔਰ ਪੰਜਾਬ ਸਰਕਾਰ ਨੂੰ ਵੀ ਕਿਹਾ ਕਿ ਪੰਜਾਬ ਸਰਕਾਰ ਨੂੰ ਇਸ ਦੇ ਉੱਤੇ ਸਖਤ ਕਦਮ ਚੁੱਕਣੇ ਚਾਹੀਦੇ ਨੇ ਜੋ ਇੱਥੇ ਗੇ ਪਰੇਡ ਹੋਣ ਵਾਲੀ ਹੈ। ਇਸ ਦਾ ਦੋਸਤੋ ਤੁਹਾਨੂੰ ਆਪਾਂ ਵੀਡੀਓ ਹੀ ਦਿਖਾ ਦਿੰਦੇ ਹਾਂ ਸਿੱਧਾ। ਇੱਕ ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਵੱਡੀ ਖਬਰ ਦੱਸਾਂਗੇ ਬੀਬੀ ਗੁਰਜਸ ਕੌਰ ਖਾਲਸਾ ਦੇ ਨਾਲ। ਬੀਬੀ ਗੁਰਜਸ ਕੌਰ ਖਾਲਸਾ ਨੇ ਗ੍ਰੈਮੀ ਅਵਾਰਡ ਜਿੱਤਿਆ ਹੈ। ਇਹ ਗ੍ਰੈਮੀ ਅਵਾਰਡ ਉਹਨਾਂ ਨੇ ਕਿਉਂ ਜਿੱਤਿਆ, ਇਸ ਦੀ ਵੀ ਤੁਹਾਨੂੰ ਪੂਰੀ ਖਬਰ ਦੱਸਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੰਘਾਂ ਨੇ ਵੀਡੀਓ ਭੇਜੀ ਹੈ ਕਿ 27 ਅਪ੍ਰੈਲ ਨੂੰ ਇੱਕ ਅੰਮ੍ਰਿਤਸਰ ਸਾਹਿਬ ਵਿਖੇ ਗੇ ਪਰੇਡ ਹੋ ਰਹੀ ਆ। ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ, ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ, ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਹਾ ਗੰਦ ਅਸੀਂ ਨਾ ਪੈਣ ਦਿੱਤਾ ਸੀ, ਨਾ ਪੈਣ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਹੈ ਕਿ ਬਿਨਾਂ ਦੇਰੀ ਕੀਤਿਆਂ 27 ਅਪ੍ਰੈਲ ਨੂੰ ਹੋ ਰਹੇ ਇਸ ਗੇ ਪਰੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ, ਇਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ। ਇਸ ਗੇ ਪਰੇਡ ਨੂੰ ਬਿਨਾਂ ਦੇਰ ਕੀਤਿਆਂ ਕੈਂਸਲ ਕੀਤਾ ਜਾਵੇ। ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤਿਆਂ ਤੁਸੀਂ ਇਹ ਪ੍ਰੋਗਰਾਮ ਕੈਂਸਲ ਕਰ ਦਿਓ, ਨਹੀਂ ਤੇ ਮਹਾਰਾਜ ਕਿਰਪਾ ਕਰਨ, ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ, ਇਸ ਗੇ ਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ। ਜੇਕਰ ਤੁਸੀਂ ਪ੍ਰੇਮ ਪਿਆਰ ਨਾਲ ਰੋਕ ਲਓਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ, ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ, ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ, ਪਰ ਅਸੀਂ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਬਾਅਦ ਦੋਸਤੋ ਆਪਾਂ ਵੀਡੀਓ ਦੇਖਾਂਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਨੂੰ ਵੀ ਸਖਤ ਕਦਮ ਚੁੱਕਣੇ ਚਾਹੀਦੇ ਨੇ ਔਰ ਜਿਸ ਪ੍ਰਕਾਰ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਟੈਂਪੂਆਂ ਦੀ ਪਰੇਡ ਹੋਣ ਵਾਲੀ ਹੈ, ਇਹਨਾਂ ਦੀ ਟੈਂਪੂਆਂ ਦੀ ਪਰੇਡ ਨੂੰ ਛੱਡ ਕੇ ਇਹਨਾਂ ਦੀ ਪਰੇਡ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਸਖਤੀ ਦੇ ਨਾਲ ਪੰਜਾਬ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਹਟਾਉਣਾ ਚਾਹੀਦਾ ਹੈ। ਵੈਸੇ ਡੋਨਲਡ ਟਰੰਪ ਨੇ ਆਪਦੀ ਫੌਜ ਦੇ ਵਿੱਚੋਂ ਵੀ ਜਿਹੜੇ ਗੇ ਲੋਕ ਸੀਗੇ ਉਹਨਾਂ ਨੂੰ ਕੱਢ ਦਿੱਤਾ ਹੈ ਔਰ ਮਹਿਲਾਵਾਂ ਨੂੰ ਵੀ ਉਹ ਕੱਢਣ ਦੀ ਤਿਆਰੀ ਕਰ ਰਿਹਾ ਸੀਗਾ, ਪਰ ਇੱਥੇ ਪੰਜਾਬ ਦੇ ਵਿੱਚ ਤਾਂ ਜਿਹੜੇ ਗੇ ਲੋਕ ਨੇ ਇਹ ਪਰੇਡ ਤੱਕ ਕਰਨ ਪਹੁੰਚ ਚੁੱਕੇ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਗੇ ਪਰੇਡ ਦੇ ਉੱਤੇ ਇਹਨਾਂ ਦੀ ਪਰੇਡ ਕਰਨ ਦੇ ਬਾਰੇ ਕੀ ਕੁਝ ਕਿਹਾ, ਉਹ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀ, ਕਿਸੇ ਕਾਰਨ ਕਰਕੇ ਵੀਡੀਓ ਨਹੀਂ ਪਾਈ। ਵੀ ਪਤਾ ਲੱਗਾ ਇਸ ਗੱਲ ਦਾ ਵੀ ਉਹ 27 ਤਰੀਕ ਆ ਰਹੀ ਹੈ ਜਿਹੜੀ, ਉਸ ਦਿਨ ਜਿਹੜੀ ਮਾਝੇ ਦੀ ਧਰਤੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੋਈ ਗੇ ਪਰੇਡ ਦੀ ਗੱਲਬਾਤ ਕਰ ਰਹੇ ਆ, ਕੋਈ ਵੱਖਰੀ ਜਮਾਤ ਉੱਠੀ ਆ ਹੁਣ ਨਵੀਂ। ਤੇ ਚਲੋ ਸਰਕਾਰ ਇਹਨਾਂ ਦਾ ਤੇ ਖਿਆਲ ਖਿਊਲ ਰੱਖੇ, ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ। ਤੇ ਅਸੀਂ ਦੱਸ ਦਈਏ, ਗੇ ਪਰੇਡ ਦਾ ਤਾਂ ਪਤਾ ਨਹੀਂ, ਗੇ ਪਰੇਡ ਪਤਾ ਨਹੀਂ ਕਦੋਂ ਹੋ ਜੇ। ਤੇ ਹੁਣ ਪਲੱਸ 1, ਪਲੱਸ 2 ਦੇ ਪੇਪਰ ਹੋਏ ਆ ਤੇ 10ਵੀਂ ਦੇ ਪੇਪਰ ਹੋਏ ਆ, ਬੱਚੇ ਵਿਹਲੇ ਹੀ ਆ। ਤੇ 20-25 ਬੱਚੇ ਨਵੇਂ ਆਏ ਵੇ ਆ, ਉਹ ਕਹਿੰਦੇ ਵੀ ਭਾਈ ਸਾਹਿਬ ਵੀ ਅਸੀਂ ਵੀ ਨਾਲ ਜਥੇ 'ਚ ਆਉਣਾ, ਤੇ ਉਹਨਾਂ ਨੂੰ ਅਸੀਂ ਰੱਖਦੇ ਆਂ, ਐਕਸੈਪਟ ਕਰਦੇ ਆਂ, ਤੇ ਹੱਥ ਹੁੱਥ ਖੁਲ੍ਹਾਉਣੇ ਆ ਅਸੀਂ, ਇਹਨਾਂ ਤੇ ਹੀ ਖੁਲ੍ਹਾਵਾਂਗੇ ਮੇਰੇ ਹਿਸਾਬ ਨਾਲ। ਤੇ ਬਾਕੀ ਸੰਗਤ ਤਿਆਰ ਬਰ ਤਿਆਰ ਰਵੇ।
ਸੋ ਇਸ ਤੋਂ ਬਾਅਦ ਤੁਹਾਨੂੰ ਵੱਡੀ ਖਬਰ ਦੱਸਦੇ ਹਾਂ। ਇੱਕ ਤਾਂ ਆ ਪੰਜਾਬ ਵਾਲੀ ਜਿਹੜੀ ਗੇ ਪਰੇਡ ਹੋਣ ਵਾਲੀ ਹੈ, ਇਸ ਦਾ ਦੋਸਤੋ ਸਾਰਿਆਂ ਨੂੰ ਰਲ ਮਿਲ ਕੇ ਵਿਰੋਧ ਕਰਨਾ ਚਾਹੀਦਾ ਔਰ ਜਿਹੜੀ ਗੇ ਪਰੇਡ ਹੋਣ ਵਾਲੀ ਹੈ, ਇਹ ਜਿੱਥੇ ਵੀ ਹੁੰਦੀ ਹੈ, ਇਹਨਾਂ ਦੀ ਛਿੱਤਰ ਪਰੇਡ ਜ਼ਰੂਰ ਕਰੋ ਔਰ ਇਹਨਾਂ ਨੂੰ ਹਟਾਓ ਇਹ ਚੀਜ਼ਾਂ ਕਰਨ ਤੋਂ। ਇੱਥੇ ਪੰਜਾਬ ਦੇ ਵਿੱਚ ਇੱਕ ਤਸਵੀਰ ਵੀ ਬੜੀ ਵਾਇਰਲ ਹੋਈ, ਜਿਸ ਦੇ ਵਿੱਚ ਇਸ ਲੜਕੇ ਨੇ ਲਿਖਿਆ ਹੋਇਆ ਕਿ ਉਸ ਨੂੰ ਰਾਤ ਨੂੰ ਸਾਰਿਆਂ ਤੋਂ ਡਰਾਉਣਾ ਸੁਪਨਾ ਇਹੀ ਆਉਂਦਾ ਹੈ ਕਿ ਕੱਲ੍ਹ ਨੂੰ ਕੋਈ ਗੇ ਸੜਕ ਦੇ ਉੱਤੇ ਜਾਂਦਾ ਹੋਇਆ ਉੱਠ ਕੇ ਉਹਨੂੰ ਇਹ ਨਾ ਕਹਿ ਦੇ, "ਓ ਵੀਰੇ ਉਰੇ ਆਈਂ", ਕੋਈ ਗੇ ਉਸ ਨੂੰ ਭਰਾ ਨਾ ਕਹਿ ਦੇਵੇ। ਇਹ ਚੀਜ਼ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਦਿਸਣੀ ਚਾਹੀਦੀ। ਪੰਜਾਬ, ਹਰਿਆਣਾ, ਪੂਰੇ ਭਾਰਤ ਦੇ ਵਿੱਚ, ਦੁਨੀਆ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਵੱਡੀ ਖਬਰ ਦੱਸਦੇ ਹਾਂ ਬੀਬੀ ਗੁਰਜਸ ਕੌਰ ਖਾਲਸਾ ਦੇ ਨਾਲ। ਇਹਨਾਂ ਨੂੰ ਮਿਸਟਿਕ ਮਿਰਰ ਦੇ ਵਿੱਚ ਆਪਣੇ ਗੀਤ ਲਈ ਗ੍ਰੈਮੀ ਪੁਰਸਕਾਰ ਮਿਲਿਆ ਹੈ। ਇਹਨਾਂ ਨੇ ਗ੍ਰੈਮੀ ਪੁਰਸਕਾਰ ਜਿੱਤਿਆ ਹੈ। 7 ਫਰਵਰੀ ਨੂੰ ਇਹਨਾਂ ਨੇ ਇਹ ਜਿਹੜਾ ਗ੍ਰੈਮੀ ਪੁਰਸਕਾਰ ਜਿੱਤਿਆ ਸੀ, ਕਿਉਂ ਜਿੱਤਿਆ ਸੀ? ਕਿਉਂਕਿ ਇਹਨਾਂ ਨੇ ਮਿਸਟਿਕ ਮਿਰਰ ਨਾਂ ਦੀ ਇੱਕ ਐਲਬਮ ਦੇ ਵਿੱਚ ਇੱਕ ਗੀਤ ਲਿਖਿਆ ਸੀ, ਸ਼ਬਦ ਲਿਖਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਝ ਸ਼ਬਦ ਲੈ ਕੇ ਉਸ ਗਾਣੇ ਦੇ ਵਿੱਚ ਪਰੋਏ ਸਨ, ਜਿਸ ਕਰਕੇ ਬੀਬੀ ਗੁਰਜਸ ਕੌਰ ਖਾਲਸਾ ਜੀ ਨੂੰ ਅਵਾਰਡ ਮਿਲਿਆ ਹੈ, Grammy award.
Thank you to our producer, Kenya Oddie, Oscar Oddie, who mixed the album. And really, standing here with you guys, it's such a privilege, it's such an honor. And with that privilege and with that honor comes a responsibility, really, to bring more love and more kindness onto the planet Earth. And there's that famous song, "Love Is All You Need." And I think that through love and music, that we can sing the world into a better place.
ਇਹਨਾਂ ਦੇ ਨਾਲ ਨਾਲ 7 ਫਰਵਰੀ ਨੂੰ ਵਾਈਟ ਸਨ ਦੀ ਗੁਰਜਸ ਕੌਰ ਖਾਲਸਾ ਨੇ, ਵਾਈਟ ਸਨ ਨਾਮ ਦੀ ਇੱਕ ਐਲਬਮ ਹੈ। ਇਸ ਤੋਂ ਇਲਾਵਾ ਤੁਹਾਨੂੰ ਅਗਲਾ ਵੀਡੀਓ ਦਿਖਾਵਾਂਗੇ। ਅਗਲਾ ਵੀਡੀਓ ਸਾਡਾ ਜੁੜਦਾ ਹੈ ਆਰਐਸਐਸ ਦੇ ਨਾਲ। ਦੋਸਤੋ, ਆਰਐਸਐਸ ਵਾਲਿਆਂ ਨੇ ਇੱਕ ਉੱਤਰਾਖੰਡ ਦੇ ਇੱਕ ਪਿੰਡ ਦੇ ਵਿੱਚ ਆ ਕੇ ਕਬਜ਼ਾ ਕਰ ਲਿਆ, ਜਾਂ ਕਹਿ ਦਈਏ ਕਿ ਉੱਥੇ ਪਹੁੰਚ ਕੇ ਆਰਐਸਐਸ ਵਾਲਿਆਂ ਨੇ ਇਸ ਪ੍ਰਕਾਰ ਦੇ ਨਾਲ ਪਿੰਡ ਵਾਲਿਆਂ ਨੂੰ ਇਸ ਤਰੀਕੇ ਦੇ ਬਣਾ ਦਿੱਤਾ। ਕਿੱਦਾਂ ਦਾ ਬਣਾ ਦਿੱਤਾ? ਦੇਖੋ, ਖਾਕੀ ਪੈਂਟ ਪਾਈ ਹੋਈ ਹੈ, ਸਿਰ ਤੇ ਦਸਤਾਰ ਸਜਾਈ ਹੈ, ਚਿੱਟੀ ਕਮੀਜ਼ ਪਾਈ ਹੋਈ ਹੈ। ਇਸ ਪ੍ਰਕਾਰ ਦੇ ਨਾਲ ਉੱਤਰਾਖੰਡ ਦੇ ਵਾਸੀਆਂ ਨੂੰ ਇਦਾਂ ਆਰਐਸਐਸ ਵਾਲੇ ਬਣਾ ਰਹੇ ਨੇ।
ਜਿਸ ਦਿਨ ਤੋਂ ਆਰਐਸਐਸ ਇਸ ਦੇਸ਼ ਦੇ ਵਿੱਚ ਹੋਂਦ ਦੇ ਵਿੱਚ ਆਈ ਹੈ, ਉਸ ਦਿਨ ਤੋਂ ਹੀ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦਾ ਕੰਮ ਸੁਪਨਾ ਸ਼ੁਰੂ ਹੋ ਚੁੱਕਾ ਸੀਗਾ। ਜੇ ਤਾਂ ਪੰਜਾਬ ਦੇ ਲੋਕ ਜਾਂ ਕੋਈ ਹੋਰ ਵਿਦੇਸ਼ੀ ਵੀਰ ਵੀ ਕਹਿ ਦੇਣ ਕਿ ਉਹ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਮਿਰਚਾਂ ਲੱਗਦੀਆਂ ਨੇ। ਪਰ ਇੱਥੇ ਧੀਰੇਂਦਰ ਸ਼ਾਸਤਰੀ ਵਰਗੇ ਬਾਬਾ, ਹੋਰ ਵੀ ਕਈ ਬਾਬੇ ਨੇ ਜਿਹੜੇ ਸ਼ਰੇਆਮ ਕਹਿ ਦਿੰਦੇ ਨੇ ਕਿ ਭਾਰਤ ਹਿੰਦੂ ਰਾਸ਼ਟਰ ਬਣੂਗਾ ਔਰ ਬਿਹਾਰ ਦੇ ਵਿੱਚ ਉਹਨਾਂ ਨੇ ਹਿੰਦੂ ਰਾਸ਼ਟਰ ਦਾ ਪਹਿਲਾ ਪਿੰਡ ਵੀ ਬਣਾ ਦਿੱਤਾ ਹੈ, ਪਰ ਭਾਰਤ ਸਰਕਾਰ ਨੇ ਇਸ ਦੇ ਉੱਤੇ ਕੋਈ ਵੀ ਕਦਮ ਨਹੀਂ ਚੁੱਕਿਆ ਹੈ। ਔਰ ਇਸੇ ਪ੍ਰਕਾਰ ਹੁਣ ਆਹ ਜਿਹੜੇ ਆਰਐਸਐਸ ਵਾਲੇ ਉੱਤਰਾਖੰਡ ਦੇ ਗਦਰਪੁਰ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ ਔਰ ਉਸ ਤੋਂ ਦੀ ਇਹ ਘਟਨਾ ਸਾਹਮਣੇ ਆਈ, ਉਹਨਾਂ ਨੇ ਪੂਰਾ ਪਿੰਡ ਹੀ ਜਾ ਕੇ ਆਰਐਸਐਸ ਵਾਲਾ ਬਣਾ ਦਿੱਤਾ। ਹੁਣ ਆਰਐਸਐਸ ਵਾਲਿਆਂ ਦੀ ਨਾ ਜਨਾਨੀ, ਨਾ ਬੱਚਾ, ਨਾ ਤੀਵੀਂ, ਨਾ ਰੰਨ, ਨਾ ਖੰਨ ਇਹਨਾਂ ਦੀ। ਔਰ ਇਹਨਾਂ ਨੇ ਆਪਦੇ ਦੇਸ਼ ਵਾਸਤੇ ਨਾ ਕਦੇ ਲੜਾਈ ਲੜੀ, ਨਾ ਇਹਨਾਂ ਨੇ ਆਪਦੇ ਦਫ਼ਤਰ ਦੇ ਉੱਤੇ ਤਿਰੰਗਾ ਝੰਡਾ ਚੜ੍ਹਾਇਆ। ਇਹਨਾਂ ਨੇ ਕੇਵਲ ਆਪਣਾ ਭਗਵਾ ਚੜ੍ਹਾਇਆ ਔਰ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਉੱਤੇ ਲੱਗੇ ਹੋਏ ਨੇ। ਅਗਲੀ ਖਬਰ ਆਉਂਦੀ ਹੈ ਸਾਊਦੀ ਅਰਬ ਤੋਂ। ਸਾਊਦੀ ਅਰਬ ਨੇ 14 ਦੇਸ਼ਾਂ ਦਾ ਵੀਜ਼ਾ ਬੰਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੇ ਵਿੱਚ ਹਜ ਯਾਤਰਾ ਦੌਰਾਨ ਬਹੁਤ ਸਾਰੇ ਵਿਦੇਸ਼ੀ ਧਰਮਾਂ ਦੇ, ਦੂਸਰੇ ਦੇਸ਼ਾਂ ਦੇ, ਦੂਸਰੇ ਧਰਮਾਂ ਦੇ ਲੋਕ ਸਾਡੇ ਹਜ ਯਾਤਰਾ ਦੇ ਵਿੱਚ ਆ ਜਾਂਦੇ ਨੇ, ਜਿਸ ਕਰਕੇ ਸਾਡੇ ਆਪਣੇ ਲੋਕਾਂ ਨੂੰ ਇੱਥੇ ਦਰਸ਼ਨ ਕਰਨ ਦੇ ਵਿੱਚ ਔਖ ਹੁੰਦੀ ਹੈ। ਯੂਰਪ ਦੇ ਦੇਸ਼ਾਂ ਨੇ ਮਿਲ ਕੇ ਡੋਨਲਡ ਟਰੰਪ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਡੋਨਲਡ ਟਰੰਪ ਨੇ ਜਿਸ ਪ੍ਰਕਾਰ ਦੇ ਨਾਲ ਟੈਰਿਫ ਲਾਇਆ ਹੈ, ਟਰੰਪ ਨੂੰ ਇਹ ਟੈਰਿਫ ਘੱਟ ਕਰਨਾ ਚਾਹੀਦਾ ਹੈ। ਯੂਰਪ ਦੇ ਵਿੱਚ ਹੁਣ ਜਿੰਨੇ ਵੀ ਯੂਰਪੀਅਨ ਦੇਸ਼ ਨੇ, ਉਹ ਸਾਰੇ ਦੇ ਸਾਰੇ ਦੇਸ਼ ਮਿਲ ਕੇ ਡੋਨਲਡ ਟਰੰਪ ਦੇ ਪ੍ਰਸ਼ਾਸਨ ਦੇ ਨਾਲ ਮੁਲਾਕਾਤ ਕਰਨ ਵੀ ਪਹੁੰਚ ਗਏ ਔਰ ਉਹਨਾਂ ਨੇ ਕਿਹਾ ਕਿ ਟਰੰਪ ਜਿਸ ਪ੍ਰਕਾਰ ਦੇ ਨਾਲ ਅੱਗੇ ਵਧ ਰਹੇ ਨੇ, ਇਸ ਪ੍ਰਕਾਰ ਖਤਰਾ ਹੋ ਸਕਦਾ ਹੈ ਅਤੇ ਵਰਲਡ ਵਾਰ 3 ਲੱਗ ਸਕਦਾ ਹੈ। ਸੋ ਇਸ ਦੇ ਉੱਤੇ ਦੋਸਤੋ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ।
ਜੀ ਵੀਰੋ, ਇਹ ਸੀ ਜੀ ਅਜ ਦੀ ਵੀਡੀਓ ਤੇ ਵਾਕਈ ਇੱਕ ਅਲਮੀਆ ਹੈ। ਹਮੇਸ਼ਾ ਅਸੀਂ ਦੇਖਿਆ ਸਿੱਖਾਂ ਨੇ ਪੰਜਾਬ ਦੀ ਹਿਫਾਜ਼ਤ ਕੀਤੀ ਹੈ, ਹਮੇਸ਼ਾ ਸਿੱਖਾਂ ਨੇ ਪੰਜਾਬ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ ਤੇ ਹਮੇਸ਼ਾ ਆਪਣਾ ਖੂਨ ਬਹਾਇਆ ਹੈ ਸਿਰਫ ਪੰਜਾਬ ਦੀ ਸਰਜ਼ਮੀਨ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਸਿੱਖਾਂ ਵਾਸਤੇ, ਪੰਜਾਬੀਆਂ ਵਾਸਤੇ। ਤੇ ਅੰਮ੍ਰਿਤਸਰ ਦੇ ਅੰਦਰ ਗੇ ਪਰੇਡ ਨੂੰ ਨਾ ਕਰਵਾਇਆ ਜਾਏ, ਇੱਕ ਹਕੂਮਤਾਂ ਅੱਗੇ ਵੀ ਅਪੀਲ ਹੈ ਤੇ ਪੂਰੇ ਸਿੱਖਾਂ ਦਾ, ਸਿੱਖਇਜ਼ਮ ਦਾ, ਸਿੱਖ ਰਿਲੀਜਨ ਦਾ, ਸਿੱਖ ਰਿਲੀਜਨ ਵਿਰੋਧ ਕਰ ਰਿਹਾ ਚੀਜ਼ਾਂ ਦਾ ਕਿ ਇਹ ਗੇ ਪਰੇਡ ਜਿਹੜੀ ਹੈ, ਇਹਦਾ ਵਿਰੋਧ ਕਰ ਰਿਹਾ ਕਿ ਇਹ ਨਾ ਕਰਵਾਈ ਜਾਵੇ। ਤੇ ਫੁੱਲ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਘਟੀਆ ਕੰਮ, ਇਹ ਗੰਦ ਪੰਜਾਬ ਦੇ ਅੰਦਰ ਨਾ ਹੋਵੇ। ਓਵਰਆਲ ਜਿੰਨੀ ਵੀ ਸਿੱਖ ਕਮਿਊਨਿਟੀ ਹੈ, ਨਿਹੰਗ ਸਿੰਘ ਜਿੰਨੇ ਵੀ ਨੇ, ਉਹ ਵਿਰੋਧ ਕਰ ਰਹੇ ਨੇ। ਪ੍ਰਸ਼ਾਸਨ ਅੱਗੇ ਵੀ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਇਹ ਵਾਲਾ ਗੰਦ ਪੰਜਾਬ ਦੇ ਅੰਦਰ ਨਾ ਕਰਵਾਇਆ ਜਾਏ। ਤੇ ਦੂਸਰੇ ਨੰਬਰ ਤੇ ਕੁਝ ਪੰਜਾਬ ਵਾਸਤੇ, ਸਿੱਖਾਂ ਵਾਸਤੇ ਅੱਛੀਆਂ ਨਿਊਜ਼ ਵੀ ਨੇ ਕਿ ਤੁਸੀਂ ਇਸ ਵੀਡੀਓ ਦੇ ਅੰਦਰ ਦੇਖਿਆ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ, ਉਹ ਪੰਜਾਬ ਦੇ ਅੰਦਰ ਆ ਰਹੇ ਨੇ। ਬਹੁਤ ਦੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਸੀ, ਜੇਲ੍ਹ ਦੇ ਅੰਦਰ ਉਹਨਾਂ ਨੂੰ ਬੰਦ ਕੀਤਾ ਹੋਇਆ ਹੈ। ਇਹ ਧੱਕਾ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ, ਕਿੰਨੀ ਕੁ ਦੇਰ ਤੱਕ ਚੱਲੇਗਾ? ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।